ਅੰਦੋਲਨ ਜਾਰੀ ਹੈ, ਦੁਬਾਰਾ ਨਹੀਂ ਸ਼ੁਰੂ ਕਰਨ ਜਾ ਰਹੇ।
ਠੀਕ ਹੈ।
ਅੰਦੋਲਨ ਜਾਰੀ ਹੈ, ਵਕਤ ਦੇ ਮੁਤਾਬਕ, ਸਮੇਂ ਦੇ ਮੁਤਾਬਕ ਪਤਾ ਨਹੀਂ ਕਿਸ ਕਿਹੜੇ ਮੋੜ ਤੇ ਜਾ ਕੇ ਅੰਦੋਲਨ ਦੀ ਕੀ ਰੂਪਰੇਖਾ ਬਣਨੀ ਹੈ। ਉਹਦੇ ਲਈ ਸੰਗਤ ਨੂੰ ਅਪੀਲ ਕੀਤੀ ਹੈ ਕਿ ਪਹਿਲਾਂ ਨਾਲੋਂ ਦਸ ਗੁਣਾ ਤਾਕਤ ਨਾਲ ਅਸੀਂ ਇਹਦੇ 'ਚ ਉਤਰਾਂਗੇ।
ਜਥੇਬੰਦਕ ਤੌਰ ਤੇ ਕੋਈ ਏਕਾ ਕਰੋਗੇ, ਬਾਕੀ ਜਥੇਬੰਦੀਆਂ ਨਾਲ ਤਾਲਮੇਲ ਕਰਕੇ ਕੋਈ ਸਾਂਝੇ ਰੂਪ 'ਚ ਇੱਕ ਪਲੇਟਫਾਰਮ ਤੇ ਆਉਂਗੇ?
ਦੇਖੋ, ਮੈਂ ਮੈਂ ਇੱਕ ਬੇਨਤੀ ਕਰਾਂ, ਸਾਡੀ ਕਿਸੇ ਵੀ ਜਥੇਬੰਦੀ ਦੇ ਨਾਲ ਨਿੱਜੀ ਕੋਈ ਲੜਾਈ ਨਹੀਂ। ਲੜਾਈ ਹੁੰਦੀ ਹੈ, ਵਿਚਾਰਾਂ ਦੇ ਫਰਕ ਹੁੰਦੇ ਆ। ਕਿਹੜੀ ਮੰਗ ਨਾਲ ਕਿਹੜੀ ਜਥੇਬੰਦੀ ਸਹਿਮਤ ਹੁੰਦੀ ਹੈ, ਫਰਕ ਇੱਥੇ ਖੜਦਾ ਹੈ। ਜਦੋਂ ਕਿਸੇ ਵੀ ਸਾਰੀਆਂ ਜਥੇਬੰਦੀਆਂ ਦਾ ਕੋਈ ਸਾਂਝਾ ਮੁੱਦਾ ਆਏਗਾ, ਤੁਸੀਂ ਦੇਖ ਲਿਓ ਇੱਕ ਪਲੇਟਫਾਰਮ ਤੇ ਸਾਰੇ ਇਕੱਠੇ ਹੋ ਜਾਣਗੇ। ਲੇਕਿਨ ਬਹੁਤ ਸਾਰੀਆਂ ਜਥੇਬੰਦੀਆਂ ਤੁਸੀਂ ਆਪ ਦੇਖਿਆ ਹੈ, ਇਹ ਕਹਿੰਦੀਆਂ ਸੁਣੀਆਂ ਕਿ ਐਮਐਸਪੀ ਦਾ ਮੁੱਦਾ ਹੀ ਨਹੀਂ, ਐਮਐਸਪੀ ਦੀ ਲੋੜ ਹੀ ਨਹੀਂ, ਤਾਂ ਫਿਰ ਉਹ ਜਥੇਬੰਦੀਆਂ ਨੇ ਸਾਡੀ ਮੰਗ ਨਾਲ ਸਹਿਮਤ ਨਹੀਂ ਨਾ ਹੋਣਾ ਸੀ। ਸੋ ਇਸ ਕਰਕੇ ਆ ਰੌਲਾ, ਹੋਰ ਕੁਛ ਨਹੀਂ ਹੈ, ਲੜਾਈ ਕਿਸੇ ਤਰ੍ਹਾਂ ਦੀ ਨਹੀਂ। ਕਿਸੇ ਜਥੇਬੰਦੀ ਕਿਸੇ ਵਿਚਾਰ ਨਾਲ, ਕਿਸੇ ਮੰਗ ਨਾਲ ਸਹਿਮਤ ਹੈ, ਕੋਈ ਨਹੀਂ ਸਹਿਮਤ। ਜਦੋਂ ਇੱਕੋ ਮੁੱਦੇ ਦੇ ਉੱਤੇ ਸਾਰਿਆਂ ਦੀ ਸਮਝ ਆ ਕੇ ਇੱਕੋ ਮੁੱਦਾ ਬਣੇਗਾ, ਉੱਥੇ ਸਾਂਝ ਦਿਸੇਗੀ ਤੁਹਾਨੂੰ।
ਹੁਣ ਕਿਸਾਨ
ਡੱਲੇਵਾਲ ਸਾਹਿਬ, ਇਕਜੁੱਟਤਾ ਹੋ ਜੂ?
ਮੈਂ ਉਹੀ ਗੱਲ ਕਹਿ ਕੇ ਹਟਿਆ, ਮੈਂ ਤੁਹਾਡੇ ਸਵਾਲ ਦਾ ਆਲਰੇਡੀ ਜਵਾਬ ਦੇਤਾ ਕਿ ਜਦੋਂ ਇੱਕ ਮੁੱਦੇ ਦੇ ਉੱਤੇ ਸਾਰਿਆਂ ਦੀ ਸਾਂਝੀ ਸਮਝ ਬਣੂਗੀ, ਏਕਤਾ ਹੋਏਗੀ।
ਪੰਜਾਬ ਸਰਕਾਰ ਦੇ ਖਿਲਾਫ ਜਾਂ ਕੇਂਦਰ ਦੇ ਖਿਲਾਫ ਕੋਈ ਵੱਡਾ ਅੰਦੋਲਨ ਵਿੱਢ ਸਕਦੇ ਹੋ?
ਪ੍ਰਧਾਨ ਜੀ, ਤਗੜੇ ਹੋ ਕੇ ਫਿਰ ਦੁਬਾਰਾ ਤੋਂ ਅੰਦੋਲਨ ਕਰੋਗੇ?
ਅੰਦੋਲਨ ਕਰਾਂਗੇ ਵਾਲੀ ਗੱਲ ਨਹੀਂ ਕਰਨ ਦੀ ਲੋੜ ਆ। ਤੁਸੀਂ ਤੁਸੀਂ ਦੇਖ ਨਹੀਂ ਰਹੇ ਕਿ ਸਰਕਾਰ ਨੇ ਕਿੱਡਾ ਵੱਡਾ ਹਮਲਾ ਕੀਤਾ ਹੈ, ਔਰ ਅਸੀਂ ਰੋਜ਼ ਇੱਕ ਜ਼ਿਲ੍ਹੇ ਦੇ ਵਿੱਚ ਕਾਨਫਰੰਸ ਕਰ ਰਹੇ ਹਾਂ ਕਿ ਇਹ ਅੰਦੋਲਨ ਨਹੀਂ ਹੈ, ਅੰਦੋਲਨ ਜਾਰੀ ਹੈ, ਅੰਦੋਲਨ ਚੱਲਦਾ ਰਹੇਗਾ ਔਰ ਜਿੱਤ ਤੱਕ ਜਾਰੀ ਰਹੇਗਾ।
ਇਹਦੇ ਐਮਐਲਏ ਗਿਆਸਪੁਰਾ ਦਾ ਬਿਆਨ ਆਉਂਦਾ ਸੀ ਜੀ, ਉਹ ਕਹਿੰਦੇ ਸੀ ਵੀ ਇਹ ਤਾਂ ਕਿਸਾਨ ਚਾਹੁੰਦੇ ਸੀ ਵੀ ਉਠਾਇਆ ਜਾਵੇ, ਨਾ ਤਾਂ ਉਹ ਅੱਗੇ ਜਾ ਸਕਦੇ ਨਾ ਪਿੱਛੇ ਆ ਸਕਦੇ ਸੀਗੇ।
ਠੀਕ ਹੈ। ਇੱਕ ਡੱਲੇਵਾਲ ਸਾਹਿਬ, ਇੱਕ
ਆਮ ਆਦਮੀ ਪਾਰਟੀ ਦੇ ਐਮਐਲਏ ਸੀ ਗਿਆਸਪੁਰਾ, ਉਹਨਾਂ ਦਾ ਬਿਆਨ ਆਇਆ ਸੀ।
ਤੇ ਤੁਸੀਂ ਕਹੇ ਇਉਂ ਕਿਉਂ ਭੌਂਕੀ ਜਾਂਦੇ ਆ ਵੀ ਇਹ ਤਾਂ ਇੰਡਸਟਰੀ ਰਿਸ਼ਤਾ ਦੀ ਮੰਗ ਸੀ। ਸੋ ਇਹਨਾਂ ਨੇ ਆਪਦੇ ਸੁਪਰੀਮੋ ਨੂੰ ਬਚਾਉਣ ਵਾਸਤੇ ਔਰ ਇਹ ਸੀਟ ਜਿੱਤਣ ਵਾਸਤੇ ਲੁਧਿਆਣੇ ਦੀ ਔਰ ਇੱਕ ਵਿਕਿਆ ਹੋਇਆ ਸਮਝੌਤਾ ਸੌਦਾ ਕੀਤਾ ਹੈ, ਔਰ ਉਸ ਸੌਦੇ ਦੇ ਵਿੱਚ ਆਪਦੇ ਸੁਪਰੀਮੋ ਨੂੰ ਲਿਜਾਣਾ ਚਾਹੁੰਦੇ ਨੇ ਰਾਜ ਸਭਾ 'ਚ। ਸਿਰਫ ਇੱਕੋ ਹੀ ਗੱਲ ਹੈ। ਔਰ ਜਿਸ ਤਰੀਕੇ ਦੇ ਨਾਲ ਦਿੱਲੀ ਹਾਰਨ ਤੋਂ ਬਾਅਦ ਇਹ ਘਬਰਾਏ ਹੋਏ ਸੀ ਕਿ ਸਾਡੀ ਲੀਡਰਸ਼ਿਪ ਹੁਣ ਜੇਲ੍ਹ ਜਾ ਸਕਦੀ ਹੈ, ਤਾਂ ਕੇਂਦਰ ਦੇ ਮੂਹਰੇ ਗੋਡੇ ਟੇਕ ਕੇ ਸਾਡੇ ਅੰਦੋਲਨ ਤੇ ਹਮਲਾ ਕੀਤਾ। ਤੇ ਮੈਂ ਵੀ ਕਹਿ ਦਿਆਂ ਕਿ ਭਗਵੰਤ ਮਾਨ ਨੇ ਇਕੱਲੇ ਸਾਡੇ ਅੰਦੋਲਨ ਤੇ ਹਮਲਾ ਨਹੀਂ ਕੀਤਾ, ਇਹਨੇ ਪੂਰੇ ਦੇ ਪੂਰੇ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ।
ਲੇਕਿਨ ਉਹ
ਦਸ ਗੁਣਾ ਇਕੱਠ ਕਿੱਥੇ ਕਰੋਗੇ?
ਡੱਲੇਵਾਲ ਸਾਹਿਬ, ਭਗਵੰਤ ਮਾਨ ਤਾਂ ਇਹ ਵੀ ਕਹਿ ਰਹੇ ਨੇ ਵੀ ਮੀਟਿੰਗ 'ਚ ਮੈਂ ਤੁਹਾਡੇ ਨਾਲ ਚੱਲੂੰਗਾ, ਉਹ ਤਾਂ ਇਹ ਵੀ ਕਹਿ ਰਹੇ ਨੇ ਜੀ।
ਦਸ ਗੁਣਾ ਇਕੱਠ ਚੰਡੀਗੜ੍ਹ 'ਚ ਹੋਏਗਾ ਜਾਂ ਕਿੱਥੇ?
ਦੇਖੋ, ਸਵਾਲ ਇਹ ਹੈ, ਦਸ ਗੁਣਾ ਇਕੱਠ ਕਰਨ ਦੀ ਗੱਲ ਕਿਤੇ ਵੀ ਆ ਸਕਦੀ ਹੈ, ਕਿਸੇ ਵੀ ਮੌਕੇ ਤੇ ਹੋ ਸਕਦਾ ਹੈ, ਔਰ ਜਿੱਥੇ ਆਇਆ ਤੁਹਾਨੂੰ ਦੱਸਿਆ।
ਠੀਕ ਹੈ, ਤਾਂ ਬਿਲਕੁਲ ਜਗਦੀਪ।
ਪਰ ਜਿਹੜਾ ਲੁਧਿਆਣੇ ਦੇ ਵਿੱਚ ਇਕੱਠ ਹੋਇਆ, ਜਿਹੜਾ ਲੁਧਿਆਣੇ ਸੜਕ ਬੰਦ ਕੀਤੀ ਕੇਜਰੀਵਾਲ ਦੀ ਰੈਲੀ ਉੱਤੇ, ਉਹਨੂੰ ਕਿਵੇਂ ਦੇਖਦੇ ਹੋ? ਕਿਉਂਕਿ ਉਦੋਂ ਕਹਿੰਦੇ ਸੀ ਵੀ ਰਸਤਾ ਬੰਦ ਕੀਤਾ ਕਿਸਾਨਾਂ ਨੇ, ਵਪਾਰ ਖਰਾਬ ਹੁੰਦਾ ਵਪਾਰੀਆਂ ਦਾ। ਉਸ ਤੋਂ ਬਾਅਦ ਜਿਹੜੀ ਸੜਕ ਬੰਦ ਹੋਈ, ਰੈਲੀ ਹੋਈ, ਉਹਨੂੰ ਕਿਵੇਂ ਦੇਖਦੇ ਹੋ?
ਸਵਾਲ ਕੀ ਹੈ, ਇਹਨਾਂ ਇਹਨਾਂ ਜਿਹੜੀਆਂ ਇਹ ਇਹ ਸਰਕਾਰਾਂ ਹੈ ਨਾ ਜੀ, ਸਰਕਾਰਾਂ ਦਾ ਕੋਈ ਵੀ ਦੀਨ ਇਮਾਨ ਨਹੀਂ ਹੈ, ਜੋ ਮਰਜ਼ੀ ਕਰ ਰਹੀਆਂ ਨੇ। ਆ ਪਿਛਲੇ ਦਿਨਾਂ ਦੇ ਵਿੱਚ ਕੱਲ੍ਹ ਹੀ ਬੀਬੀਆਂ ਦੇ ਥੱਪੜ ਮਾਰੇ ਗਏ ਆ। ਇਹਨਾਂ ਨੂੰ ਇੰਨੇ ਇਖਲਾਕੋਂ ਗਿਰ ਚੁੱਕੇ ਨੇ ਇਹ ਲੋਕ, ਨਾ ਇਹਨਾਂ ਨੂੰ ਧੀ ਦੀ ਕਦਰ ਦਾ ਪਤਾ ਹੈ, ਨਾ ਇਹਨਾਂ ਨੂੰ ਮਾਂ ਦੀ ਕਦਰ ਦਾ ਪਤਾ ਹੈ, ਨਾ ਇਹਨਾਂ ਨੂੰ ਬਜ਼ੁਰਗ ਦੇ ਸਤਿਕਾਰ ਦਾ ਪਤਾ ਹੈ ਤੇ ਨਾ ਬੱਚਿਆਂ ਦੇ ਪ੍ਰਤੀ ਪਿਆਰ ਦਾ ਪਤਾ ਹੈ। ਇਹ ਇਹ ਸੋਚ ਦੇ ਮਾਲਕ ਨੇ। ਧੰਨਵਾਦ।
ਠੀਕ ਠੀਕ ਹੈ।